ਉਹਦਾ ਪੱਖਾ ਖੜ ਗਿਆ ਬਾਬੂ।
ਪੱਖਾ ਖੜ ਗਿਆ ਇਹਦਾ।
ਵਿਚਾਰੀ ਕੰਮ ਬਹੁਤ ਦਿੰਦੀ ਹੈ ਯਾਰ, ਹਨਾ? ਬਾਈ ਜਿਵੇਂ ਮਰਜ਼ੀ ਹੈ, ਜਿਵੇਂ ਮਰਜ਼ੀ ਹੈ ਬਾਬੂ, ਜਿਵੇਂ ਮਰਜ਼ੀ ਹੈ।
ਹਾਂ।
ਜਿਵੇਂ ਮਰਜ਼ੀ ਹੈ।
ਹਾਂ।
ਪਰ ਉਹ ਕੰਮ ਬਹੁਤ ਦਿੰਦੀ ਹੈ, ਸਾਰਾ ਸਮਾਨ ਘਰ ਦਾ ਤੇ ਲੱਦ ਕੇ ਲੈ ਕੇ ਆਉਂਦੀ ਹੈ।
ਕੰਮ ਬਹੁਤ। ਹੋਰ ਟੋਆ ਟੋਆਈ।
ਆਟਾ ਪੀਣਾ, ਆਟਾ ਪੀਣਾ ਕੁਛ ਵੀ ਹੈ।
ਸਾਰਾ ਕੰਮ ਬਹੁਤ ਦਿੰਦੀ ਹੈ।
ਫੀਡ ਸਾਰੀ ਇਹ ਤੇ ਆਉਂਦੀ ਹੈ।
ਹਾਂ, ਆਟਾ ਦਾਣਾ ਫੀਡ ਸਾਰਾ ਕੁਛ।
ਜਿਉਂਦੀ ਵੱਸਦੀ ਰਹੇ, ਕਰਮ ਵਾਲੀ ਹੈ।
ਹੂੰ।
ਕਿ ਨਹੀਂ? ਪਰ ਅੱਜ ਤਾਂ ਬਚ ਗਏ ਤਾਂ ਆਪਾਂ ਦੇਖ ਗੌਰ ਕਰ ਲਈ 1 ਕਿਲੋਮੀਟਰ ਬਾਅਦ ਤੈਂ ਗੌਰ ਕਰ, ਤੈਂ ਗੌਰ ਕਰ ਲਈ।
ਪੱਖਾ ਪੱਖਾ ਖੜ ਗਿਆ ਇਹਦਾ ਪੱਖਾ।
ਉਹਦੀ ਨਾਲ ਦੀ ਨੇ ਮਿਸਤਰੀ ਕੋਲ ਲਿਆਇਆ ਤੂੰ, ਨਹੀਂ ਤਾਂ ਅੱਜ ਕੰਮ ਖਰਾਬ ਹੋ ਗਿਆ ਜੀ।
ਹੋਰ ਗਰਮ ਹੋ ਗਈ ਸੀ।
ਨੌਲੇਜ ਹੈਗੀ ਤੈਨੂੰ।
ਹੋਰ।